ਤਸਵੀਰ ਵੇਖੀ ਹੀਰ ਭਾਬੀਏ ਨੀ, ਮੈਂ ਕੀ ਜਾਣਾ ਕਿਹਦੀ ਪੁੱਛਦੀ ਐ ਤਸਵੀਰ ਭਾਬੀ।
ਪਿਆਰਿਓ, ਅੱਜ ਹੋ ਗਈ ਬਰਾਤ ਦੀ ਤਿਆਰੀ ਤੇ ਆਪਾਂ ਹੋ ਗਿਆ ਪੂਰੇ ਰੈਡੀ। ਤੇ ਕਮੈਂਟ ਕਰਿਓ ਵੀ ਕਿਵੇਂ ਲੱਗਦਾ ਕੁੜਤਾ ਪਜਾਮਾ ਪਾਇਆ ਤੇ ਨਾਲ ਪਾਈ ਹੈ ਜੈਕਟ ਤੇ ਜੁੱਤੀ ਜੱਤੀ ਪਾਈ ਆ। ਗੱਡੀ ਆਪਣੀ ਵੈਸੇ ਬਾਹਰ ਸੀ, ਗੱਡੀ ਤੇ ਜਾਣਾ ਸੀ, ਪਰ ਗਗਨਾ ਕਹਿੰਦਾ ਵੀ ਮੇਰੇ ਕੋਲ ਇੱਕ ਸ਼ੀਟ ਹੈਗੀ ਆ, ਮੈਂ ਚਲੋ ਉਹਦੇ ਨਾਲ ਚੱਲ ਵੜਦੇ ਆ। ਤੇ ਆਜੋ ਫਿਰ ਚੱਲ ਗਏ ਆਪਾਂ। ਕਿਵੇਂ ਉਸਤਾਦ, ਓਕੇ ਕੰਮ ਡਨ, ਘੈਂਟ ਹੈ?
ਹਾਂ, ਜਮਾ ਸਿਰ।
ਨੰਨੂ, ਨੰਨੂ, ਓ ਨੰਨੂ, ਵਿਆਹ ਚੱਲਿਆ, ਜਾਣਾ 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 ਜਾਣਾ।
ਚੱਲ ਲੈ ਜਾ ਫਿਰ ਆ ਆਪਣਾ। ਹੱਥ ਨਾ ਲਾ ਦੀ, ਲਿਬੜੇ ਉਹਦੇ ਮਿੱਟੀ ਨਾਲ ਉਹਦੇ ਉਹ ਖਰਾਬ ਹੋ ਜਾਣਗੇ ਤਾਏ ਦੇ।
ਚੰਗਾ, bye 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 bye. ਉਸਤਾਦ ਕਹਿੰਦਾ ਵੀ ਐਨਕਾਂ ਲਾਓ। ਹੈਂ ਉਸਤਾਦ?
ਹਾਂ, ਫਿਰ ਬਾਹਲੀ ਚੜਾਈ ਹੋ ਜੂ।
ਹਾਂ ਹਾਂ, ਚੱਲ ਆ ਜਾਂਦੇ ਆ ਕਿਰਾਂ ਰੀਲਾਂ ਉਹਨਾਂ ਬੁਲਾਣਾ, ਫਿਰ ਆਪਾਂ ਐਨਕ ਰੱਖ ਲਾਂਗੇ।
ਹਾਂ ਹਾਂ,
ਠੀਕ ਆ, ਹੁਣ ਘੈਂਟ ਆ, ਓਕੇ ਸਿਰਾ।
ਮੈਂ ਕਹਿੰਦੀ ਸਿਰਾ।
ਚੱਲ ਮਿੱਤਰੋ, ਗਗਨਾ ਬਰਾੜ ਬਾਈ ਆਇਆ ਆਪਾਂ ਨੂੰ ਲੈਣ, ਧੰਨਵਾਦ ਬਾਈ ਨੂੰ। ਮੈਂ ਕਿਹਾ ਸੀਗਾ ਚੱਲ ਆਪਣੀ ਗੱਡੀ ਘਰੇ, ਤੇ ਹੁਣ ਆਪਾਂ ਆ ਗਏ। ਇਧਰ ਮਾਮੂ ਸੇਠ ਵੀ ਆਇਆ। ਮਾਮੂ ਬਾਈ ਕਿਵੇਂ?
ਵਧੀਆ ਬਾਈ, ਵਧੀਆ।
ਓਕੇ। ਹੋਰ ਬਾਈ ਗਗਨ ਬਰਾੜ, ਚੜ੍ਹਦੀ ਕਲਾ?
ਓਕੇ ਓਕੇ ਬਾਈ।
ਬਾਕੀ ਮਿਲਦੇ ਆ ਪੈਲਸ 'ਚ ਕਿ ਨਹੀਂ ਬਾਉਣਾ ਹੋਰ ਕਿਹਨੂੰ?
ਹਾਂ ਬਾਈ, ਓਕੇ ਜਮਾ। ਨਹੀਂ, ਕੋਈ ਨਹੀਂ।
ਕਿ ਕਲਾਸਮੇਟ ਦਾ ਪਹਿਲਾਂ ਬੈਠੇ ਆ।
ਆ ਗਏ, ਆ ਗਏ ਮੇਮ।
ਮੇਰਾ ਕਲਾਸਮੇਟ, ਮੇਰਾ ਭਰਾ
ਕਿਵੇਂ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਬਾਈ।
ਜਮਾ ਓਕੇ ਰਿਪੋਰਟ। ਸਤਿ ਸ੍ਰੀ ਅਕਾਲ ਜੀ।
ਓਕੇ ਰਿਪੋਰਟਾਂ
ਹੋਰ ਆ
ਬਾ ਵਧੀਆ।
ਹੋਰ ਭਾਊ
ਓ ਮਾਈ ਗੋਡ,
ਕੀ ਹਾਲ ਬਾਈ?
ਕਾਇਮ ਆ?
ਹਾਂ ਵਧੀਆ ਵਧੀਆ।
ਇਹ ਸੀਗੇ ਨਹੀਂ ਆਏ।
ਇਧਰ ਮੁੱਦਕੀ।
ਇਹ ਆ ਇਹ ਇਹ ਮੇਨ ਆ, ਮੇਨ ਇਹ
ਹਾਂ, ਓਕੇ ਰਿਪੋਰਟ। ਹਾਂ
ਮੇਨ ਆ ਬਾਈ, ਇਹ ਮੇਨ ਆ,
ਮੇਨ ਆ।
ਮੇਨ ਆ ਬਾਈ, ਹਾਂ ਮੇਨ
ਮੇਨ ਆ ਇਹ ਮੇਨ।
ਹਾਂ, ਮੇਨ।
ਮੇਨ ਵਾਕਈ ਮੁੱਦਕੀ ਮੇਨ
ਹਾਂ, ਜਿਵੇਂ ਦੁਕਾਨਾਂ ਤੇ ਮੈਂ ਉਵੇਂ ਇੱਥੇ ਆਏ।
ਹਾਂ ਹਾਂ,
ਹੈ। ਮਲਾਈਆਂ ਡੇਗਦੀਆਂ ਬੁੱਲਾਂ ਤੇ।
ਇਹਦਾ ਕੱਟ ਦਈਏ।
ਇਹ ਨਹੀਂ ਕੱਟੀ ਜਾਣੀ, ਆਈ ਚੱਲਣੀ ਇਹਦਾ।
ਨਹੀਂ, ਇਹ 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 ਵੈਰੀ ਆ, ਵੈਰੀ ਵੈਰੀ ਆ ਇਹ।
ਫਿਰ ਕੀ ਹੋਇਆ ਯਾਰ, ਲੰਗਰਾਂ ਮੈਰੀ ਨਾ।
ਆ ਕੰਮ ਕਰਦੇ।
ਲੋ ਡੀਐਮ ਪੈਲਸ ਅਜੇ ਰੌਣਕ ਮੇਲਾ ਵੈਸੇ ਸਟਾਰਟ ਹੋਣਾ, ਆ ਗਏ ਐਡਵਾਂਸ ਹੀ। ਹਾਂ, ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ? ਵਧਾਈਆਂ ਵੀਰੇ ਬਹੁਤ ਬਹੁਤ। ਹੋਰ ਚੜ੍ਹਦੀ ਕਲਾ? ਹੋਰ ਜੀ ਮਾਸੜ ਜੀ ਚੜ੍ਹਦੀ ਕਲਾ? ਮਾਸੜ ਆ ਮੇਰਾ ਮਾਸੜ। ਉਹ ਵੀ ਕੰਮ ਪਕੌੜਿਆਂ ਤੇ। ਇਧਰ ਪ੍ਰਧਾਨ ਜੀ। ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ। ਚੱਕਿਓ ਨਾ ਕੰਮ ਨੂੰ। ਹਾਂ ਵੀ ਰੇਸ਼ਮ, ਓਕੇ ਬਾਈ। ਲਓ ਬਈ, ਲੈਂਦੇ ਨਜ਼ਾਰੇ। ਭਾਈ ਤੇਜੇ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਬਾਈ। ਚੱਕਿਓ ਨਾ ਕੰਮ ਨੂੰ। ਕੈਨੇਡਾ ਵਾਲਾ ਇਹ ਸਾਡਾ ਯਾਰ। ਇਧਰ ਮੰਮੂ, ਮੰਮੂ ਸੈੱਟ ਚੱਕ ਦਿਓ ਕੰਮ ਨੂੰ ਕਰਾਂ। ਹੋਰ ਜੀ ਗਗਨ ਬਰਾੜ, ਹੋਰ ਜੀ ਸੈੱਟ ਆ?
ਹਲੋ ਬਈ, ਨਾਸ਼ਤਾ ਹੋ ਰਿਹਾ ਜੀ। ਲਓ ਬਈ ਮਿੱਤਰੋ, ਖਾਣਾ ਪੀਣਾ ਖਾ ਲਿਆ, ਚਾਹ ਚੂਹ ਪੀ ਲਈ ਤੇ ਪਕੌੜੇ ਪਕੌੜੇ ਲੈ ਖਾ ਮੈਂ ਤੇ ਮੰਮੂ ਨੇ। ਹੁਣ ਅਸੀਂ ਦੋ ਮਿੰਟ ਕਰਦੇ ਹਾਂ ਰੈਸਟ ਤੇ ਬਾਕੀ ਪੈਲਸ ਘੈਂਟ ਆ ਬਈ, ਹੁਣ ਅੰਦਰੋਂ ਵਧੀਆ ਬਣ ਗਿਆ। ਤੇ ਬਾਕੀ ਰਿਸ਼ਤੇਦਾਰ ਸੱਜਣ ਮਿੱਤਰ ਆਈ ਜਾਂਦੇ ਆ, ਤੇ ਕਰਾਉਨੇ ਤੁਹਾਨੂੰ ਵਿਆਹ enjoy ਹੈ। ਸਤਿ ਸ਼੍ਰੀ ਅਕਾਲ ਜੀ। ਖਿੱਚ ਦੇ ਨਾ ਮੇਨ ਗਾਣੇ ਗੁਣੇ ਅੱਤ ਕਰਾ ਦੇ ਕਿਰਾਂ।
ਇਹ ਪਾਲ ਦਾ ਤੀਜਾ ਮੁੰਡਾ।
ਇਹ ਬਸ ਠੀਕ ਆ।
ਹਾਂ। ਇਹ
ਕਾਗਜ਼ ਪੱਤਰ ਮਹਿੰਗਾ ਬਣਾਉਣ ਵਾਲਾ।
ਮਾਸ਼ਾਅੱਲਾ ਅੱਜ ਕੱਲ ਇੰਸਟਾਗ੍ਰਾਮ ਤੇ ਛਾਇਆ ਹੋਇਆ।
ਇਹ ਪੂਰਾ ਬਾਈ ਇਹ ਢੀਲਾਂ ਦੇ ਪਾਉਂਦਾ ਬਠਿੰਡੇ ਜਾ ਕੇ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਨਹੀਂ ਬਾਈ, ਮੈਂ ਇਹਨੂੰ ਕਿਹਾ ਸੀ ਬਾਬਲੋ ਸੈੱਲ ਪੂਰੇ ਕਰ ਰਿਹਾ,
ਹਾਂਜੀ,
ਸੈੱਲ ਟਕਾ ਕੇ ਪੂਰੇ ਕਰ ਲਾ ਹੁਣ।
ਨਰੋਲ ਡੇਟ ਤੇ ਆ।
ਯਾਰੇ ਛੱਡ ਗਿਆ ਜੀ ਯਾਰੇ।
ਹਾਂਜੀ, ਕਲੈਪਿੰਗ ਕਰ ਦਿਓ। ਹਵਾ।
ਵਾਹ ਜੀ ਵਾਹ, ਖਾਲਸਾ ਜੀ, ਨਹੀਂ ਰੀਸਾਂ ਫਿਰਦੀਆਂ।
ਦੁਨੀਆ ਕਰਾ ਗਿਆ ਆਓ ਲਈ ਨਾ ਬਗਾਨਾ ਪੁੱਤ ਕਦੇ ਲਾਈਟ ਲਈ ਨੀ ਖੋਰੇ ਟੱਕਰੇ ਰਕਾਨੇ ਕਦੋਂ ਬਣ ਕੇ ਪਰੌਣਾ।
ਵਾਹ ਜੀ ਵਾਹ, ਛੋਟੇ ਵਾਲੇ ਵੀਰ ਜੀ ਜਗਵੀਰ ਜੌਹਲ, ਗੋਰਾ ਜੌਹਲ, ਰਵੀ ਜੌਹਲ। ਬਲਦੇਵ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ ਆਪ ਆਪਣੇ।
ਜਦ ਜੰਜ ਗਈ ਸੀ ਬਾਈ ਦੀ ਹੋਈ ਅੱਖੋਂ ਸਿਰ ਬੜਕਦਾਈ ਦੀ, ਜਦ ਜੰਜ ਗਈ ਸੀ ਬਾਈ ਦੀ ਹੋਈ ਅੱਖੋਂ ਸਿਰ ਬੜਕਦਾਈ, ਉਹ ਫੇਰ ਤੋਂ ਉੱਠ ਕੇ ਸੀ ਵੇਖੀ ਰੀਰ ਭਾਬੀਏ ਨੀ। ਮੈਂ ਕੀ ਜਾਣਾ ਕਿਹਦੀ ਪੁੱਛਦੀ ਐ ਤਸਵੀਰ ਭਾਬੀਏ ਨੀ, ਮੈਂ ਕੀ ਜਾਣਾ।
ਝੋਟੇ ਟਰੈਕਟਰ ਦਾ
ਝੋਟਾ ਰੇਡਰ, ਝੋਟਾ ਰੇਡਰ, ਸੰਦੀਪ ਝੋਟਾ ਰੇਡਰ ਆ।
ਚਲੋ ਬਈ।
ਕਹਾਂ ਓਕੇ ਬਾਈ।
ਓਕੇ।
ਵਾਹ ਜੀ ਵਾਹ, ਕਿਆ ਬਾਤ ਹੈ। ਆ ਪੂਰਾ ਢਿੱਲੋਂ।
ਤਾਰਾਂ ਤੇ ਚਲਾ ਸਕਦੀ ਆ, ਤਾਰਾਂ ਤੇ।
ਹਾਂਜੀ ਬਾਈ, ਕੀ ਹਾਲ ਆ?
ਕਿਵੇਂ?
ਓਕੇ ਓਕੇ ਵੀ ਓਕੇ, ਡਨ।
ਓਕੇ, ਝੋਟਾ ਕਿਵੇਂ? ਤੋਰ ਤੋਰ ਹੌਲੀ ਹੌਲੀ। ਰਹਿਣੇ ਵੱਜਦਾ ਕੁੜੀ ਆਵੇ ਉੱਤੇ ਰਹਿਣੇ। ਗਾਂ ਕਰ ਲਾ ਗਾਂ। ਹੌਲੀ ਆ ਚੱਲੂਆ। ਹੌਲੀ ਓਏ, ਵਿਚਾਲੇ ਰੱਖ, ਵਿਚਾਲੇ।
ਹਾਂ ਬਈ, ਓਕੇ ਓਕੇ।
ਵਿਚਾਲੇ ਰੱਖ ਭਾਏ, ਵਿਚਾਲੇ ਰੱਖ, ਵਿਚਾਲੇ। ਮੋੜਨੀ ਨਹੀਂ, ਮੋੜਨੀ ਨਹੀਂ, ਰੋਕ। ਓਏ ਹੌਲੀ ਆ। ਧਿਆਨ ਨਾਲ ਮਾਰਿਆ।
ਲੈ ਪੂਰੇ ਓਕੇ, ਲਵ you ਸੈੱਟ ਹੈ।
ਲਓ ਜੀ ਬਾਈ, ਝੋਟਾ ਰੇਡਰ ਵਿਆਹ ਕੇ ਲਿਆ ਆਪਣਾ ਯਾਰ, ਝੋਟਾ ਰੇਡਰ ਯਾਰ, ਝੋਟਾ ਰੇਡਰ।
ਆਹ ਲਿਆਏ ਬਾਈ ਝੋਟਾ, ਹਜੇ ਚੱਲੀ ਜਾਂਦੇ ਹਜੇ। ਆਹ ਸਾਡਾ ਯਾਰ ਆ ਕਿਵੇਂ
ਆ ਚੱਕ ਦਾ ਭਰਾ ਦਾ ਵੀ ਆਪਣੇ ਦਾ ਵੀ।
ਝੋਟਾ ਰੇਡਰ, ਝੋਟਾ ਰੇਡਰ, ਝੋਟਾ ਰੇਡਰ ਆ। ਓਕੇ ਬਾਈ, ਜਮਾ okay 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 ਬਾਈ, ਓਕੇ ਓਕੇ।
ਹਾਂ ਚੱਕ ਦੋ। ਓਕੇ okay
ਹਾਂ
ਅੱਕ ਸੈੱਟ।
ਵਧੀਆ। ਬਰਾੜ ਸਾਹਿਬ ਦਾ ਵਿਆਹ ਹੋਵੇ, ਸੈੱਟ ਕਿਉਂ ਨਾ ਹੋਈਏ, ਪੂਰੀ ਖੁਸ਼ੀ ਆ।
ਠੀਕ ਹੈ ਠੀਕ ਹੈ ਠੀਕ ਹੈ ਵੀਰੇ, ਠੀਕ ਹੈ ਠੀਕ ਹੈ ਠੀਕ ਹੈ ਵੀਰੇ।
ਗੱਲ ਨਹੀਂ ਕਰਦਾ। ਉਹ ਪਾਲੇ ਨੇ ਗੱਡੀ ਲਾ ਦੀ ਉੱਤੇ।
ਉਹ ਜਗਾ ਦੇ ਜਗਾ ਦੇ।
ਕਿਹੜੇ ਗੋਰੇ ਨੂੰ? ਇਹ ਸਾਨੂੰ ਲਾਉਂਦਾ ਤੂੰ।
ਹੱਥ।
ਉਹ ਸਾਡੇ ਕੰਮ ਹੋ ਗਿਆ।